ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ।
ਆ ਜਦ ਵਿੱਚ ਮੈਦਾਨ ਦੇ ਬੁੱਕਦੇ ਐ, ਆਵਾ ਸੁਰ ਸਿੰਘ ਵਾਲਾ ਮੇਰੇ ਵੀਰੋ ਅੰਬਾ, ਪਰ ਦੂਜੇ ਪਾਸੇ ਆ ਬੱਲਾ। ਇਹ ਬੱਲੇ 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 ਕਰਾਉਣ ਦੀ ਜੁਰਤ ਰੱਖਦਾ। ਇਹਦਾ ਖਟਿਆਲਾ ਪਿੰਡ ਹੈ, ਜਿੱਥੇ ਬਾਬੇ ਨਾਨਕ ਨੇ ਬਾਬੇ ਮੀਆਂ ਨੂੰ ਘੋੜੇ ਤੋਂ ਮਿੱਠਿਆ ਕੀਤਾ। ਬੜੀ ਇਤਿਹਾਸਕ ਧਰਤੀ ਆ ਖਟਿਆਲੇ ਵਾਲਾ ਬੱਲਾ, ਬੱਲੇ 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 ਬੱਲੇ।
ਕਠਿਆਲੇ ਵਾਲਾ, ਬੱਲਾ ਕਠਿਆਲੇ ਵਾਲਾ, ਬੱਲਾ ਕਠਿਆਲੇ ਵਾਲਾ ਸਿਰੇ ਦਾ ਜਾਫੀ ਹੈ ਔਰ ਐਨ ਵੱਖਰੀ ਜੀ ਖੇਡ ਵਿਖਾ ਗਿਆ ਹੈ। ਲਓ ਅਗਲੀ ਕਬੱਡੀ ਸੈਦੋ ਵਾਲੀਆ ਜੱਗੂ ਆ ਗਿਆ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਇੱਕ ਪਾਸੇ ਫੇਰ ਔਲਖਾਂ ਵਾਲਾ ਆਓ ਸੀਤਾ ਖੜਾ ਹੈ। ਖੇਡਿਆ ਰੋਇਲ ਦੀ ਖੇਡ ਕਲੱਬ ਵੱਲੋਂ ਮੇਰੇ ਵੀਰੋ, ਤਕੜਾ ਪ੍ਰਦਰਸ਼ਨ ਕੀਤਾ ਹੈ। ਲਓ ਇੱਕ ਪਾਸੇ ਅਮਰਤ ਔਲਖ, ਆ ਲੱਗ ਗਿਆ ਜ਼ੋਰ, ਆ ਲੱਗ ਗਿਆ ਜ਼ੋਰ, ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ। ਸੰਤੂ ਨੰਗਲ ਵਾਲਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਇਹ ਮਾਝੇ ਦੀ ਧਰਤੀ ਹੈ।